ਦਾਣਾ ਮੰਡੀ ਫਾਜ਼ਿਲਕਾ ਦੇ ਵਿੱਚ ਬਣੇ ਪੁਰਾਣੇ ਬਜਰੀ ਫੜ ਦੇ ਦੁਕਾਨਦਾਰਾਂ ਵੱਲੋਂ ਰੋਸ ਪਾਇਆ ਜਾ ਰਿਹਾ ਹੈ ਅਤੇ ਕਿਹਾ ਜਾ ਰਿਹਾ ਹੈ ਕਿ ਮਾਰਕੀਟ ਕਮੇਟੀ ਟੀਮ ਵੱਲੋਂ ਸਫਾਈ ਨਹੀਂ ਕਰਾ ਰਹੀ ਜਾਈ ਰਹੀ, ਕਿਉਂਕਿ ਤੁਸੀਂ ਸਕਰੀਨ ਤੇ ਵੇਖ ਰਹੇ ਹੋ ਵੀ ਕਿੰਨੀ ਗੰਦਗੀ ਫੈਲੀ ਹੋਈ, ਹਰ ਪਾਸੇ ਗੰਦ ਹੀ ਗੰਦ ਹੈ ਤੇ ਇੰਨੀ ਜ਼ਿਆਦਾ ਬਦਬੂ ਫੈਲ ਚੁੱਕੀ ਹੈ ਕਿ ਹਵਾ ਦੇ ਨਾਲ ਦੁਕਾਨਦਾਰਾਂ ਦਾ ਆੜ੍ਹਤ ਦੀਆਂ ਦੁਕਾਨਾਂ ਤੇ ਬਹਿਣਾ ਔਖਾ ਹੋ ਗਿਆ ਹੈ ਅਤੇ ਕਣਕ ਦਾ ਸੀਜ਼ਨ ਚੱਲ ਗਿਆ ਹੈ, ਕਣਕ ਆ ਗਈ ਹੈ ਅਤੇ ਜ਼ਿਮੀਂਦਾਰਾਂ ਦਾ ਵੀ ਮੁਸ਼ਕਲ ਹੈ। ਇਸ ਮੌਕੇ ਦੁਕਾਨਦਾਰਾਂ ਨੇ ਦੋਸ਼ ਲਗਾਏ ਕਿ ਮਾਰਕੀਟ ਕਮੇਟੀ ਵਿੱਚ ਕਈ ਵਾਰ ਕਿਹਾ ਗਿਆ ਹੈ, ਪਰ ਫਿਰ ਵੀ ਸਫਾਈ ਨਹੀਂ ਕਰਾਈ ਜਾਂਦੀ। ਇਸ ਸਬੰਧ ਵਿੱਚ ਜਦ ਸੈਕਟਰੀ ਮਾਰਕੀਟ ਕਮੇਟੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ ਰਹੋ।
ਪ੍ਰਧਾਨ ਜੀ, ਮੰਡੀ 'ਚ ਖੜੇ ਹੋ ਮੂੰਹ ਤੇ ਰੁਮਾਲ ਰੱਖ ਕੇ, ਕੀ ਕਾਰਨ ਹੈ ਜੀ?
ਇਹ ਸਾਡੇ ਪਿੱਛੇ ਇੱਥੇ ਮੱਛੀ ਦੀਆਂ ਦੋ ਦੁਕਾਨਾਂ ਹੈਗੀਆਂ, ਸ਼ੋਪ ਹੈਗੀਆਂ, ਔਰ ਸਾਰੇ ਜਿੰਨੇ ਵੀ ਮੱਛੀ ਵਾਲੇ ਜਿੰਨਾ ਗੰਦ ਹੈ ਸਾਰਾ ਇੱਥੇ ਸੁੱਟਦੇ ਆ। ਤੇ ਸਾਡਾ ਦੁਕਾਨ ਤੇ ਵੀ ਪਿੱਛੇ ਯਾਨੀ ਜਦੋਂ ਹਵਾ ਇਸ ਪਾਸੇ ਚੱਲਦੀ ਹੈ, ਦੁਕਾਨ ਤੇ ਬਹਿਣਾ ਦੁਰਭਰ ਹੈ। ਔਰ ਮਾਰਕੀਟ ਕਮੇਟੀ ਘੱਟ ਤੋਂ ਘੱਟ ਮੈਂ 20 ਵਾਰੀ ਫੋਨ ਕਰ ਚੁੱਕਿਆ ਵੀ ਇੱਥੇ ਜਿਹੜਾ ਨਾ ਇਹਨੂੰ ਗੰਦ ਨੂੰ ਚੱਕਿਆ ਜਾਵੇ ਤੇ ਸਾਨੂੰ ਸੁੱਖ ਦਾ ਸਾਹ ਆਵੇ, ਲੇਕਿਨ ਸਾਡਾ ਸੀਜ਼ਨ ਚੱਲੀ ਜਾਂਦਾ, ਲੇਕਿਨ ਕੋਈ ਮਾਰਕੀਟ ਕਮੇਟੀ ਵਾਲਾ, ਕੋਈ ਮੁਲਾਜ਼ਮ, ਕੋਈ ਉੱਥੇ ਅਫਸਰ ਕੋਈ ਸੁਣਾਈ ਨਹੀਂ ਕਰਦਾ ਪਿਆ। ਔਰ ਵਾਰੀ ਵਾਰੀ ਕਹਿ ਕੇ ਥੱਕ ਗਿਆ ਤੇ ਬਹੁਤ ਬੁਰਾ ਹਾਲ ਹੈ। ਇਹਨੂੰ ਉੱਥੋਂ ਅਸੀਂ ਕਹਿੰਦੇ ਹਾਂ, ਮੈਂ ਕਹਿੰਦਾ ਵੀ ਜੇ ਇਹਨਾਂ ਨਾ ਇੱਕ ਦੋ ਦਿਨਾਂ ਚੁਕਾਇਆ, ਸਾਡੀ ਮਾੜੀ ਹਾਲਤ ਹੈ, ਤੇ ਮੈਂ ਜਿਹੜੇ ਇੱਥੇ ਸਾਡੇ ਡੀਸੀ ਮੈਡਮ ਹੈ, ਮੈਂ ਉਹਨਾਂ ਨੂੰ ਸ਼ਿਕਾਇਤ ਕਰਾਂਗਾ ਔਰ ਉੱਤੇ ਅਧਿਕਾਰੀਆਂ ਨੂੰ ਸ਼ਿਕਾਇਤ ਇਹਨਾਂ ਲਿਖ ਕੇ ਭੇਜਾਂਗਾ ਇਹਨਾਂ ਦੇ ਖਿਲਾਫ।
ਇਹ ਤਾਂ ਵੈਸੇ ਮਾਰਕੀਟ ਕਮੇਟੀ ਦੀ ਮੋਰਲ ਡਿਊਟੀ, ਕਿਉਂਕਿ ਮਾਰਕੀਟ ਕਮੇਟੀ ਫੀਸ ਲੈਂਦੀ ਹੈ, ਜੇ ਸਫਾਈ ਦਾ ਕੰਮ ਵੀ ਉਹਨਾਂ ਕੋਲ, ਪਰ ਬੁਰੇ ਹਾਲ ਨੇ, ਇੱਥੇ ਖੜ ਕੇ ਗੱਲ ਕਰਨੀ ਵੀ ਔਖੀ ਹੈ।
ਮੈਂ ਕਿਹਾ ਬਹੁਤ ਬੁਰਾ ਹਾਲ ਹੈ। ਮੈਂ ਬੜੀ ਵਾਰੀ ਫੋਨ ਕਰਤਾ ਔਰ ਦੁਕਾਨ ਤੇ ਸਾਡੀ ਪਿੱਛੇ ਨਾਲ ਪਹਿਲੀ ਦੁਕਾਨ, ਦੂਜੀ ਦੁਕਾਨ ਤੇ ਬੜੀ ਵਾਰੀ ਫੋਨ ਕੀਤਾ, ਉਹਦੀ ਹਵਾ ਚੱਲਦੀ ਨਾ ਦੁਕਾਨ ਦੇ ਅੰਦਰ, ਜੋ ਕੋਈ ਆ ਕੇ ਬੈਠਦਾ ਹੈ ਤਾਂ ਸਾਨੂੰ ਦੁਕਾਨ ਤੇ ਵੀ ਨੱਕ ਤੇ ਰੁਮਾਲ ਰੱਖ ਕੇ ਬਹਿਣਾ ਪੈਂਦਾ।
ਤੇ ਜਦੋਂ ਤੁਹਾਡੇ ਵੱਲੋਂ ਅਧਿਕਾਰੀਆਂ ਨੂੰ ਫੋਨ ਕੀਤਾ ਗਿਆ, ਅਧਿਕਾਰੀਆਂ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ ਜੀ?
ਕੋਈ ਕਹਿੰਦੇ ਬਸ ਸ਼ਾਮੀ ਭੇਜਦੇ, ਬਸ ਸ਼ਾਮੀ ਭੇਜਦੇ ਟਰੈਕਟਰ, ਜਦ ਕਿ ਮਾਰਕੀਟ ਕਮੇਟੀ ਕੋਲ ਆਦਾ ਲੋਡਰ ਹੈਗਾ, ਕਿਰਾਇਆ ਹੈਗਾ, ਟਰੈਕਟਰ ਹੈਗਾ, ਹਰ ਚੀਜ਼ ਹੈਗੀ ਹੈ, ਮੁਲਾਜ਼ਮ ਹੈਗੇ, ਪਰ ਫਿਰ ਵੀ ਪਤਾ ਨਹੀਂ ਕਿਉਂ ਨਹੀਂ ਇੱਧਰ ਧਿਆਨ ਕਰਦੇ।
ਵੀ ਇਸ ਨਾਲ ਤਾਂ ਬਿਮਾਰੀਆਂ ਫੈਲਣ ਦਾ ਵੀ ਖਤਰਾ ਹੈ ਜੀ।
ਬਹੁਤ ਬੁਰਾ ਹਾਲ ਹੈ, ਲੋਕ ਕੋਈ ਦੇਖਦਾ ਨਹੀਂ। ਅਸੀਂ ਤਾਂ ਬਿਲਕੁਲ ਨੇੜੇ ਬੈਠੇ ਹਾਂ, ਨਜ਼ਦੀਕ ਬੈਠੇ ਹਾਂ ਤੇ ਥੋੜੀ ਬਹੁਤ ਦੀਵਾਰ ਕੀਤੀ ਹੋਈ ਹੈ ਤੇ ਇਸ ਕਰਕੇ ਆਸਰਾ ਹੈਗਾ, ਨਹੀਂ ਤਾਂ ਬਹੁਤ ਮਾੜਾ ਹਾਲ ਹੈ, ਬਹਿਣਾ ਹੀ ਮੁਸ਼ਕਲ ਹੈ। ਸੀਜ਼ਨ ਦੇ ਵਿੱਚ ਸਾਡੇ ਜ਼ਿਮੀਂਦਾਰ ਸਾਰੇ ਸਾਨੂੰ ਗਾਲਾਂ ਕੱਢ ਕੱਢ ਕੇ ਜਾਂਦੇ ਆ ਇੱਥੇ ਦੁਕਾਨ।
ਤੇ ਇਸ ਨਾਲ ਜੇ ਕੋਈ ਬਿਮਾਰੀਆਂ ਫੈਲਦੀਆਂ ਜਾਂ ਹੋਰ ਚੀਜ਼ ਹੁੰਦੀ ਹੈ, ਫਿਰ ਉਹਦੀ ਜ਼ਿੰਮੇਵਾਰੀ ਜੀ?
ਇਹ ਜ਼ਿੰਮੇਵਾਰੀ ਮਾਰਕੀਟ ਕਮੇਟੀ ਦੀ ਹੈ, ਸੈਕਟਰੀ ਸਾਹਿਬ ਦੀ ਹੈ ਜਾਂ ਜਿਹੜਾ ਦੂਜਾ ਪ੍ਰਸ਼ਾਸਨ ਥੱਲੇ ਮੁਲਾਜ਼ਮ ਹੈ ਉਹਨਾਂ ਦੇ, ਜਿਹਨਾਂ ਨੂੰ ਵਾਰ-ਵਾਰ ਰਿਕੁਐਸਟ ਕਰ ਚੁੱਕੇ ਹਾਂ। ਮੈਂ ਕਿਸੇ ਦਾ ਨਾਮ ਨਹੀਂ ਲੈਂਦਾ, ਬਹੁਤ ਵਾਰੀ ਫੋਨ ਕੀਤਾ ਲੇਕਿਨ ਸੁਣਾਈ ਕੋਈ ਨਹੀਂ ਹੋ ਰਹੀ।
ਜੀ ਪ੍ਰਧਾਨ।
ਇਹਨਾਂ ਜਿਹੜਾ ਸਫਾਈ ਦਾ ਕ੍ਰਮ ਅਸੀਂ ਰੈਗੂਲਰ ਤੌਰ ਤੇ ਕਰਵਾ ਰਹੇ ਹਾਂ। ਸਫਾਈ ਤਾਂ ਪਹਿਲਾਂ ਹੀ ਕਰਵਾ ਦਿੱਤੀ ਕਿ ਸਾਰੀ ਟੋਟਲੀ ਜਿੰਨਾ ਵੀ ਗੰਦ ਸੀਗਾ ਸਾਰਾ ਅਸੀਂ ਚੁਕਵਾ ਦਿੱਤਾ ਸੀਗਾ, ਠੇਕੇਦਾਰ ਨੂੰ ਕੁਛ ਕਹਿ ਕੇ ਤੇ ਕੁਛ ਸਾਡੀ ਮਸ਼ੀਨਾਂ ਦੇ ਰਾਹੀਂ। ਤੇ ਹੁਣ ਤਾਂ ਆੜ੍ਹਤੀਆਂ ਦੀ ਮੈਂ ਦੇਖਿਆ ਕਣਕ ਵੀ ਉੱਥੇ ਆ ਚੁੱਕੀ ਹੈਗੀ, ਹੁਣ ਤਾਂ ਕੋਈ ਗੰਦ ਵਾਲੀ ਇਸ ਤਰ੍ਹਾਂ ਦੀ ਕੋਈ ਸ਼ਿਕਾਇਤ ਹੈ ਨਹੀਂ। ਜੇ ਕੋਈ ਫਿਰ ਵੀ ਕੋਈ ਆਉਂਦੀ ਹੈ ਸਾਹਮਣੇ ਤੇ ਪਹਿਲ ਦੇ ਆਧਾਰ ਤੇ ਅਸੀਂ ਸਫਾਈ ਕਰਵਾਵਾਂਗੇ ਇਸ।
ਜੇਕਰ ਕੁਝ ਦੁਕਾਨਦਾਰਾਂ ਵੱਲੋਂ ਜਾਂ ਜਿਹੜੇ ਉੱਥੇ ਮੱਛੀ ਦਾ ਕੰਮ ਕਰਦੇ ਆ, ਨੋਨ ਵੈਜ ਦਾ ਕੰਮ ਕਰਦੇ, ਉਹਨਾਂ ਵੱਲੋਂ ਜੇ ਹਾਲੇ ਵੀ ਕੋਈ ਗੰਦ ਸੁੱਟਿਆ ਗਿਆ ਤਾਂ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਰਹੇਗੀ ਸਰ?
ਇਹ ਉਹਨਾਂ ਦੇ ਖਿਲਾਫ ਫਿਰ ਅਸੀਂ ਪੱਤਰ ਵਿਹਾਰ ਕਰਾਂਗੇ, ਕਾਰਵਾਈ ਕਰਾਂਗੇ, ਮਿਊਨਿਸਪਲ ਕਮੇਟੀ ਨੂੰ ਵੀ ਵਿੱਚ ਇਨਵੋਲਵ ਕਰਾਂਗੇ ਵੀ ਇਹਨਾਂ ਨੂੰ ਸਮਝਾਇਆ, ਕਿਉਂਕਿ ਉਹ ਜਿਹੜਾ ਹੈਗਾ ਮਿਊਨਿਸਪਲ ਕਮੇਟੀ ਦੇ ਦੂਤ ਦੇ ਵਿੱਚ ਆਉਂਦਾ ਉਹਨਾਂ ਦਾ ਜਿੱਥੇ ਉਹ ਬੈਠੇ ਹੈ, ਅਤੇ ਜੋ ਵੀ ਕਾਰਵਾਈ ਹੋਊਗੀ ਅਸੀਂ ਬਣਦੀ ਕਾਰਵਾਈ ਉਹਨਾਂ ਦੇ ਖਿਲਾਫ ਕਰਾਂਗੇ। ਵੈਸੇ ਤਾਂ ਉਹਨਾਂ ਨੂੰ ਰੋਕ ਦਿੱਤਾ ਗਿਆ ਸੀ ਵੀ ਇਸ ਤਰ੍ਹਾਂ ਦਾ ਹੁਣ ਗੰਦ ਨਾ ਸੱਟਣ, ਸੀਜ਼ਨ ਦਾ ਟਾਈਮ ਹੈਗਾ, ਕਣਕ ਜ਼ਿਮੀਂਦਾਰ ਲੈ ਕੇ ਆਉਂਦੇ ਆ, ਗੰਦ ਪੈਂਦਾ, ਅਤੇ ਉਹ ਰੁਕ ਵੀ ਗਏ ਇੱਕ ਵਾਰੀ, ਤਾਂ ਹੁਣ ਸਫਾਈ ਪੂਰੀ ਤਸੱਲੀ ਬਖਸ਼ ਕਰਵਾ ਦਿੱਤੀ ਗਈ ਹੈ।
Thank you sir.
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।